ਸਤਿ ਸ੍ਰੀ ਅਕਾਲ। ਨੰਬਰ 1, ਜੇਕਰ ਤੁਸੀਂ ਮੱਕੀ ਤੋਂ ਫੁੱਲਵੇਂ ਪੌਪਕੌਰਨ ਬਣਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਮੱਕੀ ਦੇ ਦਾਣਿਆਂ ਨੂੰ ਇੱਕ ਦਿਨ ਧੁੱਪ ਵਿੱਚ ਜ਼ਰੂਰ ਰੱਖੋ। ਇਸ ਨਾਲ ਦਾਣੇ ਫੁੱਲਣਗੇ ਤੇ ਨਾਲ ਹੀ ਵਧੀਆ ਵੀ ਬਣਦੇ ਹਨ। ਨੰਬਰ 2, ਜਦੋਂ ਵੀ ਤੁਸੀਂ ਕੋਈ ਹਲਵਾ ਬਣਾਉਂਦੇ ਹੋ ਤਾਂ ਉਸ ਵਿੱਚ ਸੁੱਕੀ ਚੀਨੀ ਪਾਉਣ ਦੀ ਬਜਾਏ ਚਾਸ਼ਣੀ ਬਣਾ ਕੇ ਪਾਓ। ਇਸ ਨਾਲ ਹਲਵਾ ਜ਼ਿਆਦਾ ਵਧੀਆ ਬਣਦਾ ਹੈ। ਨੰਬਰ 3, ਜੇਕਰ ਅਸੀਂ ਕੇਲਿਆਂ ਦੇ ਗੁੱਛੇ ਨੂੰ ਪਾਣੀ ਵਿੱਚ ਡੁਬੋ ਕੇ ਕਿਸੇ ਬਰਤਨ ਵਿੱਚ ਰੱਖ ਦਈਏ ਤਾਂ ਸਾਡੇ ਕੇਲੇ ਕਾਫੀ ਦਿਨ ਖਰਾਬ ਨਹੀਂ ਹੁੰਦੇ। ਨੰਬਰ 4, ਦੁੱਧ ਨੂੰ ਉਬਲਣ ਤੋਂ ਬਚਾਉਣ ਲਈ ਦੁੱਧ ਵਾਲੀ ਪਤੀਲੀ ਉੱਪਰ ਲੱਕੜ ਦਾ ਬੜਾ ਚਮਚਾ ਜ਼ਰੂਰ ਰੱਖੋ। ਇਸ ਤਰ੍ਹਾਂ ਕਰਨ ਨਾਲ ਦੁੱਧ ਉਬਲੇਗਾ ਨਹੀਂ। ਨੰਬਰ 5, ਆਲੂ ਵਾਲੀ ਟਿੱਕੀ ਬਣਾਉਣ ਸਮੇਂ ਉਸ ਦੇ ਮਸਾਲੇ ਵਿੱਚ ਛੋਟਾ ਜਿਹਾ ਕੱਚਾ ਕੇਲਾ ਉਬਾਲ ਕੇ ਪਾਉਣ ਨਾਲ ਟਿੱਕੀ ਦਾ ਸਵਾਦ ਹੋਰ ਵੀ ਵਧੀਆ ਆਉਂਦਾ ਹੈ। ਨੰਬਰ 6, ਮਸਾਲਿਆਂ ਵਿੱਚ ਹਲਕਾ ਜਿਹਾ ਨਮਕ ਮਿਲਾਉਣ ਨਾਲ ਮਸਾਲੇ ਜਲਦੀ ਖਰਾਬ ਨਹੀਂ ਹੁੰਦੇ। ਨੰਬਰ 7, ਚੌਲਾਂ ਨੂੰ ਬਣਾਉਂਦੇ ਸਮੇਂ ਉਹਨਾਂ ਵਿੱਚ ਅੱਧਾ ਚਮਚ ਨਿੰਬੂ ਦਾ ਰਸ ਮਿਲਾਉਣ ਨਾਲ ਚੌਲ ਕੱਲੇ-ਕੱਲੇ ਹੋ ਜਾਂਦੇ ਹਨ ਤੇ ਨਾਲ ਹੀ ਸਵਾਦ ਬਣਦੇ ਹਨ। ਨੰਬਰ 8, ਥੋੜ੍ਹੇ ਜਿਹੇ ਮੱਕੀ ਦੇ ਆਟੇ ਦਾ ਘੋਲ ਬਣਾ ਕੇ ਸਬਜ਼ੀ ਵਿੱਚ ਪਾਉਣ ਨਾਲ ਸਬਜ਼ੀ ਦੀ ਗ੍ਰੇਵੀ ਗਾੜ੍ਹੀ ਹੋ ਜਾਂਦੀ ਹੈ। ਨੰਬਰ 9, ਬੀਨਜ਼ ਨੂੰ ਜਲਦੀ ਪਕਾਉਣ ਲਈ ਉਸ ਵਿੱਚ ਨਿੰਬੂ ਦਾ ਪਾਣੀ ਜਾਂ ਟਮਾਟਰ ਦਾ ਰਸ ਪਾਓ। ਇਸ ਨਾਲ ਬੀਨਜ਼ ਦੀ ਸਬਜ਼ੀ ਜਲਦੀ ਪੱਕ ਜਾਂਦੀ ਹੈ। ਨੰਬਰ 10, ਹਰੀਆਂ ਪੱਤੇਦਾਰ ਸਬਜ਼ੀਆਂ ਨੂੰ ਬਣਾਉਣ ਤੋਂ ਪਹਿਲਾਂ ਤੇਲ ਵਿੱਚ ਥੋੜ੍ਹਾ ਜਿਹਾ ਨਮਕ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀਆਂ ਬਣਨ ਤੋਂ ਬਾਅਦ ਕਾਲੀਆਂ ਨਹੀਂ ਹੁੰਦੀਆਂ। ਨੰਬਰ 11, ਜੇਕਰ ਰੋਟੀ ਬਣਾਉਣ ਸਮੇਂ ਆਟਾ ਵੇਲਣੇ ਨੂੰ ਚਿਪਕਦਾ ਹੋਵੇ ਤਾਂ ਉਸ ਨੂੰ ਰੋਟੀ ਬਣਾਉਣ ਤੋਂ 5 ਮਿੰਟ ਪਹਿਲਾਂ ਫਰਿੱਜ ਵਿੱਚ ਰੱਖ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਵੇਲਣਾ ਰੋਟੀ ਨਾਲ ਚਿਪਕਣ ਤੋਂ ਹਟ ਜਾਵੇਗਾ। ਨੰਬਰ 12, ਮਟਰਾਂ ਨੂੰ ਉਬਾਲਦੇ ਸਮੇਂ ਉਸ ਵਿੱਚ ਚੁਟਕੀ ਭਰ ਖੰਡ ਪਾਉਣ ਨਾਲ ਉਹਨਾਂ ਦਾ ਰੰਗ ਬਰਕਰਾਰ ਰਹਿੰਦਾ ਹੈ।
ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।